ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਦੋਸਤੋ, ਸਾਰਿਆਂ ਨੇ ਉੱਡਣਾ ਸੱਪ ਸੁਣਿਆ ਹੋਣਾ, ਮੈਨੂੰ ਲੱਗਦਾ ਦੇਖਿਆ ਕਿਸੇ ਨੇ ਨਹੀਂ ਹੋਣਾ। ਤੇ ਚੰਦਨ, ਆਪਾਂ ਦੱਸ ਦਈਏ, ਆਪਾਂ ਦੇਖਿਆ, ਆਪਣੇ ਖੇਤ ਆਇਆ ਸੀਗਾ, ਹੈਨਾ?
ਦੇਖਿਆ, ਮੈਂ ਫੜ ਵੀ ਲਿਆ ਸੀ ਸਾਲਾ, ਉਹ ਖਿੱਚ ਕੇ ਲੈ ਗਿਆ ਗਾਹਾਂ ਨੂੰ।
50 ਫੁੱਟ ਦਾ ਸੀਗਾ, 50-60 ਫੁੱਟ ਦਾ ਹੋਣਾ ਨਾ।
50-60 ਫੁੱਟ।
ਬਾਕੀ ਤੁਸੀਂ ਵੀਡੀਓ ਦੇਖਿਓ, ਅਸੀਂ ਸਬਜ਼ੀ ਤੋੜਦੇ ਸੀਗੇ, ਸਬਜ਼ੀ ਤੋੜਦੇ ਸੀ ਨਾ ਆਪਾਂ, ਮੈਨੂੰ ਲੱਗਦਾ।
ਸਬਜ਼ੀ ਤੋੜਦਾ।
ਤੇ ਸਾਡੇ ਕੋਲ ਦੀ ਉੱਡ ਕੇ ਲੰਘਿਆ ਇੱਕ ਵਾਰੀ ਤਾਂ ਭਾਈ ਅਸੀਂ ਡਰ ਗਏ। ਚੰਦਨ, ਡਰ ਗਿਆ ਸੀ ਤੂੰ?
ਮੈਂ ਤਾਂ ਪੂਰਾ ਡਰ ਗਿਆ।
ਚੰਦਨ ਵੀ ਡਰ ਗਿਆ, ਮੈਨੂੰ ਵੀ ਬਹੁਤ ਡਰ ਲੱਗਿਆ ਜਦੋਂ ਸਾਡੇ ਕੋਲ ਦੀ ਉੱਪਰ ਨਾ ਅਸਮਾਨ 'ਚ 10-15 ਮਿੰਟ ਉੱਡੀ ਗਿਆ ਉਹ। ਤੇ ਉਸ ਤੋਂ ਬਾਅਦ ਚੰਦਨ ਨੇ ਫੜ ਵੀ ਲਿਆ। ਤੇ ਦੇਖਿਓ ਤੁਸੀਂ ਆਹ ਵੀਡੀਓ ਵਿੱਚ, ਸਾਰੀ ਵੀਡੀਓ ਦੇਖਿਓ, ਫੇਰ ਪਤਾ ਲੱਗੂ। ਤੇ ਦੇਖੋ ਦੋਸਤੋ, ਉੱਡਣ ਲਈ ਤਿਆਰ ਆ। ਲਓ ਜੀ, ਉੱਡ ਗਿਆ। ਇਹ ਆ ਜੀ gucci ਦਾ ਸੱਪ। Gucci ਦਾ ਸੱਪ ਤਾਂ ਸਟਿੱਕਰਾਂ 'ਚ ਦੇਖਿਆ ਹੀ ਹੋਣਾ ਸਾਰਿਆਂ ਨੇ, ਪਰ ਅਸਲ 'ਚ ਉੱਡਦਾ ਮੈਨੂੰ ਲੱਗਦਾ ਕਿਸੇ ਨੇ ਨਹੀਂ ਦੇਖਿਆ। ਆਹ ਦੇਖੋ ਜੀ, ਦਿਖਾਉਣੇ ਆ ਤੁਹਾਨੂੰ। ਅਸੀਂ ਨੀਚੇ ਖੜ ਕੇ ਵੀਡੀਓ ਬਣਾਉਂਦੇ ਸੀ, ਸਾਡੇ ਕੋਲ ਦੀ ਉੱਡ ਕੇ ਲੰਘ ਗਿਆ। ਲਓ ਦੇਖੋ, ਵਿੰਗ ਵਲੇਵੇਂ ਉਦਾਂ ਹੀ ਸਾਰਾ ਕੁਝ ਉਦਾਂ ਹੀ ਸੱਪ ਵਾਂਗ ਦੇਖੋ ਮੇਲਦਾ ਫਿਰਦਾ। ਤੇ 10-15 ਮਿੰਟ ਇਦਾਂ ਹੀ ਅਸਮਾਨ ਵਿੱਚ ਉੱਡੀ ਗਿਆ। ਤੇ ਜਦੋਂ ਕੋਲ ਦੀ ਲੰਘਿਆ ਸਾਡੇ, ਵੈਸੇ ਅਸੀਂ ਦੋਨੇ ਹੀ ਡਰ ਗਏ ਸੀ, ਮੈਂ ਤੇ ਚੰਦਨ। ਤੇ ਨੀਚੇ ਖੜ ਕੇ ਅਸੀਂ ਵੀਡੀਓ ਬਣਾਉਣ ਲੱਗ ਗਏ। ਚੰਦਨ ਨੇ ਦੇਖੋ ਫੜ ਵੀ ਲਿਆ ਸੀ, ਇੱਕ ਸਿਰਾ ਫੜਿਆ ਹੋਇਆ, ਇੱਕ ਸਿਰਾ ਹਜੇ ਕਿਆਰੇ ਦੇ ਦੇਖੋ ਲਾਸਟ ਤੇ ਫਿਰਦਾ। 50-60 ਫੁੱਟ ਦੀ ਲੰਬਾਈ ਹੋਣੀ ਹੈ ਇਹਦੀ। ਤੇ ਬਾਕੀ ਦੋਸਤੋ, ਦੱਸਿਓ ਕਮੈਂਟਾਂ ਵਿੱਚ ਕੀ ਚੀਜ਼ ਹੈ ਇਹ, ਕਿਸ ਚੀਜ਼ ਲਈ ਵਰਤਦੇ ਹਾਂ ਅਸੀਂ। ਸਾਡਾ ਕੰਮ ਸਬਜ਼ੀਆਂ ਦਾ, ਸਬਜ਼ੀਆਂ ਵਿੱਚ ਇਹ ਵਰਤਿਆ ਜਾਂਦਾ ਜਿਹੜਾ ਸੱਪ ਉੱਡਣਾ ਤੁਸੀਂ ਦੇਖਿਆ। ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਆਪਣੀ ਸ਼ੇਅਰ ਕਰ ਦਿਓ ਜੀ।